ਯਾਰ ਬੇਲ ਤਾਂ ਠੀਕ ਸੀ ਵੀ ਬੇਲ ਲਾਤੀ, ਆ ਜਿਹੜੇ ਆ ਲੱਕੜ ਜੇ ਦੇ ਲਾਈ ਬੈਠਾ ਬੰਦਾ, ਇਹਦੇ ਨਾਲ ਆਪਾਂ ਕਰਦੇ ਆਂ ਗੱਲ ਵੀ ਇਹ ਲੱਕੜ ਵਾਲੇ ਕਿਉਂ ਲਾਇਆ, ਇਹਨਾਂ ਨੂੰ ਕਿਉਂ ਆਲਸੀ ਬਣਾਇਆ, ਠੀਕ ਹੈ ਨਾ। ਮੈਂ ਬਹੁਤ ਵਾਰ ਉਹਦੇ ਨਾਲ ਬਹਿਸ ਕਰ ਚੁੱਕਿਆ, ਉਹ ਗੱਲ ਤੇ ਤਾਂ ਆਉਂਦਾ ਨਹੀਂ, ਬਸ ਸਿਰਫ ਇਹ ਕਹਿ ਦਿੰਦਾ ਵੀ ਇਹ ਲਾਉਣੇ ਜ਼ਰੂਰੀ ਹੈ, ਲਾਉਣੇ ਜ਼ਰੂਰੀ ਹੈ। ਪਹਿਲਾਂ ਦੱਸ ਕਿਹੜੇ ਲੱਗਦੇ ਸੀ? ਪਹਿਲਾਂ ਵੀ ਤਾਂ ਬਣਾਉਂਦੀਆਂ ਸੀ, ਕਿਸੇ ਨਾ ਕਿਸੇ ਥਾਵੇਂ ਤਾਂ ਰਹਿੰਦੀਆਂ ਸੀ ਇਹ। ਆਹ ਮੈਂ ਕਰਦਾ ਗੱਲ ਇਹਦੇ ਨਾਲ। ਆਹ ਹੁਣ ਆਹ ਲੈ, ਇੰਨੀਆਂ ਚਿੜੀਆਂ ਨੂੰ ਇਹਨੇ ਆਲਸੀ ਬਣਾਤਾ, ਕੀ ਲੋੜ ਪਈ ਸੀ ਇਹਨੂੰ? ਆਹ ਦੇਖ ਲਾ, ਆਹ ਕਿਵੇਂ ਕਿਵੇਂ ਕਿੰਨੀਆਂ ਚਿੜੀਆਂ ਦੇਖੋ।
ਉਹ ਤੇਰਾ ਰਹਿਣਾ ਕੱਖ ਓਏ ਵਿਦਵਾਨਾ, ਤੂੰ ਹਟਦਾ ਹੀ ਨਹੀਂ, ਜਿੱਥੇ ਜਾਂਦਾ ਉੱਥੇ ਹੀ ਆ ਜਾਣਾਗਾ।
ਕਿਉਂ
ਡੱਕ ਕਿ ਤੇਰਾ ਢਿੱਡ ਦੁਖਦਾ ਡੱਕਰਦੀਆਂ ਵਿਚਾਰੀਆਂ।
ਕਿਉਂ ਅਸੀਂ ਬਦਵਾਨੀ ਡੱਕਰੀਆਂ? ਅਸੀਂ ਤਾਂ ਡੱਕਰਨੀਆਂ ਹੁਣ ਜਿਵੇਂ ਹੁਣ ਮੰਨ ਲਓ ਤੁਸੀਂ ਆਹ ਜਿਹੜਾ ਰੱਥ ਫੜਿਆ ਹੋਇਆ,
ਰੱਥ ਫੜਿਆ, ਜੇ ਤੂੰ ਖਾਂਦਾ ਹੋਵੇ ਰੋਟੀ ਉਹਦੇ ਵਿੱਚ ਮਾਰੀ ਹੋਵੇ ਲੱਤ ਨਾ, ਤੈਨੂੰ ਪਤਾ ਫੇਰ ਲੱਗੇ।
ਕਿਉਂ ਲੱਤ ਅਸੀਂ ਕੀ ਮਾਰੀ ਅੱਜ ਤਾਂ ਇਹ ਕਹਿੰਦੇ
ਤੇ ਆ ਹੁਣ ਆ ਵਿਚਾਰੀਆਂ ਖਾਈ ਜਾਂਦੀਆਂ ਸੀ ਆਪਦਾ ਆ ਕੇ ਡੱਕਰਦੀਆਂ।
ਕੀ ਖਾਂਦੇ ਅਸੀਂ?
ਆਹ ਦੇਖ ਲਾ।
ਆ ਆ ਮੈਨੂੰ ਐ ਦੱਸ, ਆਹ ਜਿਹੜੀ ਇਹ ਆਪਦੇ ਆਪ ਬਣਾਉਂਦੀ ਕੁਦਰਤੀ ਸਿਸਟਮ ਮੁਤਾਬਕ, ਫੇਰ ਤਾਂ ਠੀਕ ਸੀ।
ਹਾਂ ਹਾਂ
ਜਿਹੜਾ ਤੂੰ ਆਹ ਐਡਾ ਤਾਮਝਾਮ ਖੜਾ ਕੀਤਾ ਇਹਨਾਂ ਲਈ, ਇਹਨਾਂ ਨੂੰ ਆਲਸੀ, ਤੂੰ ਤਾਂ ਆਲਸੀ ਹੈਗਾ ਸੀ, ਤੇ ਇਹਨਾਂ ਨੂੰ ਕਿਉਂ ਆਲਸੀ ਬਣਾਇਆ?
ਹਾਂ ਹਾਂ ਹੂੰ ਤੂੰ ਕਿੱਥੇ ਰਹਿਣਾ?
ਮੈਂ ਆਪਦੇ ਘਰੇ ਰਹਿਣਾ,
ਤੂੰ ਹਾਂ, ਫਿਰ ਤੇਰਾ ਘਰ ਕਿਹਨੇ ਬਣਾ ਕੇ ਦਿੱਤਾ?
ਘਰ ਮਿਸਤਰੀ ਨੇ ਬਣਾਇਆ।
ਮਿਸਤਰੀ ਨੇ ਬਣਾ ਕੇ ਦਿੱਤਾ। ਫਿਰ ਕੀ ਸੀ ਪਹਿਲਾਂ ਉਹ?
ਪਹਿਲਾਂ ਥਾਂ ਸੀ, ਥਾਂ ਸਾਡਾ ਸੀ ਉਹ,
ਥਾਂ ਸੀ, ਫੇਰ ਸਾਡਾ ਸੀ, ਫਿਰ ਇਹ ਵੀ ਇਹਨਾਂ ਦਾ ਹੀ ਆ।
ਇਹਨਾਂ ਦਾ ਕਿੱਥੇ? ਤਾਂ ਤੁਸੀਂ ਇਹਨਾਂ ਨੂੰ ਨਿਹੱਥੇ ਬਣਾਤਾ।
ਨਿਹੱਥੇ ਕੀ ਨਿਹੱਥੇ ਬਣਾਤਾ? ਚੋਗਾ ਆਪਦਾ ਆਪ ਲੈਂਦੀਆਂ ਨੇ ਇਹ, ਆਪਦਾ ਵਿੱਚ ਆਲ੍ਹਣਾ ਆਪ ਤਿਆਰ ਕਰਦੀਆਂ ਨੇਗੀਆਂ। ਇਹ ਤਾਂ ਇੱਕ ਪਲਾਟ ਆ, ਜਿਵੇਂ ਤੇਰੇ ਬੁੜੇ ਨੇ ਛੱਡਿਆ ਸੀ ਨਾ ਤੈਨੂੰ, ਉਵੇਂ ਇਹ ਵੀ ਇੱਕ ਪਲਾਟ ਹੈਗਾ।
ਅਸ ਹਾਂ
ਉਦੋਂ ਬਾਅਦ ਤੂੰ ਮਿਸਤਰੀ ਨੂੰ ਪੈਸੇ ਦੇ ਕੇ ਬਣਵਾਇਆਗਾ।
ਨਹੀਂ, ਜਦੋਂ ਤੂੰ ਆਹ ਲਾਉਂਦਾ, ਆਹ ਡੱਬੇ ਜੇ ਜਦੋਂ ਲਾਉਂਦਾ ਨਹੀਂ ਸੀ, ਉਦੋਂ ਕਿੱਥੇ ਰਹਿੰਦੀਆਂ ਸੀ ਇਹ?
ਉਦੋਂ ਰਹਿੰਦੇ ਸੀ ਬਾਲੇ ਸਰਕੜੇ ਦੀਆਂ ਸੱਤਾਂ ਹੁੰਦੀਆਂ ਸੀ, ਰੱਖਾਂ ਹੁੰਦੀਆਂ ਸੀਗੀਆਂ।
ਜਦੋਂ ਬਾਲੇ ਸੜਕਾਂ ਦੀਆਂ ਛੱਤਾਂ ਨਹੀਂ ਸੀ ਉਦੋਂ?
ਹਾਂ ਤਾਂ ਉਦੋਂ ਨੀ- ਉਦੋਂ ਫਿਰ ਇਹਦਾ ਜਿੱਥੇ ਇਹਦਾ ਮਾਹੌਲ ਸੀ ਕੁਦਰਤੀ, ਆਪਦੀਆਂ ਰਹੀ ਜਾਂਦੀਆਂ ਸੀ। ਤੁਸੀਂ ਛੱਡਿਆ ਹੀ ਨਹੀਂ ਗਿਆ। ਪਾ ਕੇ ਵੱਡੀਆਂ ਵੱਡੀਆਂ ਕੋਠੀਆਂ ਇਹਨਾਂ ਨੂੰ ਘਰਾਂ ਚੋਂ ਕੱਢਤਾ। ਤੁਹਾਡੇ ਇਹ ਕੋਲੇ ਰਹਿੰਦੀਆਂ ਹੁੰਦੀਆਂ ਸੀ। ਸਭ ਤੋਂ ਵੱਡੇ ਦੁਸ਼ਮਣ ਬਣੇ ਤੁਸੀਂ ਇਹਦੇ। ਲੱਗ ਜੇ ਨਾ ਬੋਲਣਾ।
ਆਹ ਪਾਣੀ ਰੱਖਦਾ, ਪਾਣੀ ਇਹ ਕਿਤੋਂ ਵੀ ਪੀ ਸਕਦੀ ਹੈ, ਕਿਸੇ ਛੱਪੜ ਤੋਂ ਪੀ ਸਕਦੀ ਹੈ, ਨਹਿਰ ਤੋਂ ਪੀ ਸਕਦੀ ਹੈ।
ਹਾਂ, ਪੀ ਪੀ ਲੂਗੀ, ਪੀ ਲੂ, ਜਿੱਥੋਂ ਮਰਜ਼ੀ ਪੀ ਲੈ। ਤੇ ਤੂੰ ਪੀ ਲੇਗਾ ਛੱਪੜ ਤੋਂ? ਤੂੰ ਪੀਣਾ ਨਾਲੀ ਚੋਂ ਨਾ?
ਮੈਂ
ਆਪ ਦਾ ਲਵਾ ਕੇ ਵੱਡੇ ਵੱਡੇ ਫਿਲਟਰ ਆ, ਉਹ ਵੀ ਤੁਸੀਂ ਪ- ਪਾਣੀ ਪੁਣ ਪੁਣ ਪੀਂਦੇ ਹੋ। ਧਰਤੀ ਤੋਂ ਪਹਿਲਾਂ ਸਾਰਾ ਪਾਣੀ ਮੁਕਾਈ ਜਾਂਦੇ ਹੋ, ਮੁੜ ਕੇ ਫਿਲਟਰ ਕਰ ਕਰ ਪੀਂਦੇ ਹੋਗੇ, ਫਿਰ ਤੁਹਾਡੇ ਨਖਰੇ ਹੇਠ ਨਹੀਂ ਆਉਂਦੇ। ਕਦੇ ਤੱਤਾ ਕਰਕੇ ਪੀਣਾ, ਕਦੇ ਬਾਲੀ ਦਬਾ ਕੇ ਪੀਣਾ। ਇਹਨਾਂ ਨੂੰ ਤੁਸੀਂ ਪਾਣੀ ਕੀ ਛੱਡਿਆ ਦੱਸੀ? ਤੇ ਦੱਸ, ਇਹ ਕੈਮੀਕਲ ਛੱਡੇ ਇਹਨਾਂ ਨੂੰ, ਨਿਰਾ ਕੈਮੀਕਲ ਸਾਰਾ ਕੁਝ ਤੁਸੀਂ ਇਹਨਾਂ ਤੇ ਥੋਪੀ ਜਾਂਦੇ ਹੋ।
ਸਾਡੇ
ਇਹਨਾਂ ਦਾ ਕੋਈ ਡਾਕਟਰ ਨਹੀਂ, ਇਹਨਾਂ ਦਾ ਕੋਈ ਜੱਜ ਨਹੀਂ, ਇਹਨਾਂ ਦਾ ਕੋਈ ਵਕੀਲ ਨਹੀਂ, ਤੁਸੀਂ ਤਾਂ ਉਹ ਕਰਦੇ ਹੋ। ਇਹਨਾਂ ਦੇ ਮਿਹਦੇ ਨਹੀਂ ਖਰਾਬ ਹੁੰਦੇ, ਇਹ ਨਹੀਂ ਬਿਮਾਰ ਹੁੰਦੇ।
ਤੁਸੀਂ ਬੂਟੇ ਲਾਓ, ਬੂਟੇ ਲਾਓ, ਬੂਟੇ ਲਾਓ, ਆਪੇ ਆਲ੍ਹਣੇ ਬਣਾ ਲੈਣਗੀਆਂ।
ਬੂਟੇ ਅੱਖਾਂ ਫੁੱਟੀਆਂ ਤੇਰੀਆਂ, ਉੱਥੋਂ ਬਾਹਰ ਤੋਂ ਆਏਗਾ, ਬੇਲ ਦਿਖੀ ਨਹੀਂ ਤੈਨੂੰ? ਉਹ ਚਿੜੀਆਂ ਵਾਸਤੇ ਲੱਗੀ ਆ।
ਇੱਕ ਬੇ ਬੇਲ ਨਾਲ ਥੋੜਾ ਇਕੱਲੇ ਬੂਟੇ ਹਰਿਆਲੀ ਆ ਜੂਗੀ।
ਹਾਂ, ਹਰਿਆਲੀ ਆ ਜੂਗੀ। ਤੂੰ ਕੀ ਲਾਏਗਾ ਦੱਸੀ? ਲੱਗ ਜੇ ਨਾ ਬੋਲਣਾ।
ਮੈਂ ਲਾ ਮੇਰੇ ਘਰੇ ਅਸ਼ੋਕਾ ਦੇ ਪਾਮ ਲੱਗੇ ਹੋਏ ਆ,
ਅਸ਼ੋਕਾ ਦੇ ਪਾਮ ਕਿ ਕਿਹੜਾ ਉਹ ਵਿਰਾ- ਵਿਰਾਸਤੀ ਨੇ ਉਹ ਉਹਦੇ ਆਉਂਦੇ ਨੇ ਪੰਛੀ।
ਬੜਾ ਸ਼ੋਅ ਵਾਸਤੇ ਵਿਰਾਸਤੀ ਤੋਂ ਤੁਸੀਂ ਤਾਂ ਤੁਸੀਂ ਤਾਂ ਇਹ ਕਹਿੰਦੇ ਵੀ ਕੰਡੇ ਲਾਓ, ਕੰਡੇ ਥੋੜਾ ਲਾਉਣਾ।
ਸ਼ੋਅ ਵਾਸਤੇ ਹੈਗੇ ਸਾਰਾ ਕੁਝ, ਸ਼ੋਅ ਵਾਸਤੇ। ਇਹਨਾਂ ਵਾਸਤੇ ਕੀ ਛੱਡਿਆ ਤੁਸੀਂ? ਕੰਡੇ ਲਾਓ, ਲਾਓ ਫਿਰ ਕੰਡੇ, ਜਦੋਂ ਰਹਿੰਦੀ ਹੈ ਕੰਡਿਆਂ 'ਚ ਨੇ।
ਕਿਉਂ ਕੰਡੇ ਲਾਈਏ?
ਅੱਜ ਕੰਡੇ ਲਾਏ ਹੁੰਦੇ ਆ, ਲਾਉਣ ਦੀ ਲੋੜ ਨਹੀਂ ਸੀਗੀ।
ਹਾਂ,
ਇਹ ਆਪਦਾ ਉਹਦੇ ਵਿੱਚ ਲੁਕ ਛਿਪ ਕੇ ਰਹਿ ਲੈਂਦੀਆਂ, ਪਰ ਫੇਰ ਵੀ ਉਹਦੇ ਲਈ ਉਹਨੂੰ ਬਾਲੇ ਸਰਕੜੇ ਦੀਆਂ ਸੱਤਾਂ ਚਾਹੀਦੀਆਂ ਸੀ। ਆਓ ਦੇਖ ਲੈ ਇੱਧਰ, ਆਹ ਸੱਤਾਂ ਦੇ ਵਿੱਚ ਵੀ ਲਾਈ ਬੈਠਾ ਮੈਂ ਤਾਂ। ਮਾਹੌਲ ਇਹਨਾਂ ਨੂੰ ਬਣਾਇਆ ਪਿਆ ਹੈਗਾ। ਮਰੀ ਜਾਂਦੇ ਚੱਕ ਕੇ ਮੂੰਹ ਜਿੱਧਰ ਨੂੰ ਜੀ ਕਰਦਾ ਉਧਰ ਨੂੰ ਲੈ ਕੇ ਫੋਨ ਜਾ ਹੋ ਜਾਣੇ ਹੋਗੇ।
ਕਿਉਂ ਫੋਨ? ਇਹ ਕੀ ਤੇਰਾ ਫੋਨ ਆ ਪੰਜਾਹ ਹਜ਼ਾਰ ਲਾਇਆ ਇਹ ਤੇ।
ਤੇਰਾ ਭੰਨੂ ਕਦੇ ਫੋਨ ਜਾਂ ਭੰਨੂ ਮੈਂ ਪੰਜਾਹ ਹਜ਼ਾਰ ਲਾਇਆ, ਨਾਲੇ ਹੋਰ ਫੋਨਾਂ ਤੇ ਪੰਜਾਹ ਹਜ਼ਾਰ ਲਾਈ ਜਾਂਦੇ ਹੋ, ਇਹਨਾਂ ਵਾਸਤੇ ਕੁਛ ਕਰ ਲਓ। ਇਹਨਾਂ ਵਾਸਤੇ ਕੀ ਕੀਤਾ ਤੂੰ? ਮੈਂ ਫੋਨਾਂ ਤੇ ਪੰਜਾਹ ਹਜ਼ਾਰ ਨਹੀਂ ਲਾਇਆ, ਮੈਂ ਇਹਨਾਂ ਵਾਸਤੇ ਕਰਦਾਗਾ।
ਨਹੀਂ, ਹੁਣ ਇਹ ਦੇਖ, ਸਾਡੇ ਇੱਕ ਦਰਵਾਜ਼ਾ ਹੈਗਾ, ਉਹ ਦਰਵਾਜ਼ੇ ਦੇ ਵਿੱਚ ਕੁਦਰਤੀ ਤੌਰ ਤੇ ਰਹਿ ਰਹੀਆਂ।
ਹਾਂ ਹਾਂ,
ਤੁਸੀਂ ਦਰਵਾਜ਼ੇ ਬਣਾ ਦਰਵਾਜ਼ੇ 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 ਬਣਾਓ, ਦਰਵਾਜ਼ਿਆਂ ਦੇ ਵਿੱਚ ਆਉਣਗੀਆਂ।
ਤੇਰੀ ਘਟੀ ਪਿਛਲੀ ਗੱਲ ਹੋਈ, ਸਾਡੇ ਇੱਕ ਦਰਵਾਜ਼ਾ ਹੈਗਾ, ਇੱਕ ਦਰਵਾਜ਼ਾ ਹੈਗਾ। ਬਾਈ ਮੇਰਾ ਬਜਟ ਨਹੀਂ ਹੈਗਾ, ਠੀਕ ਹੈ, ਮੈਂ ਦਰਵਾਜ਼ਾ ਨਹੀਂ ਬਣਾ ਸਕਦਾ।
ਹਾਂ ਹਾਂ
ਮੈਂ ਜਿੰਨਾ ਕੁ ਕਰ ਸਕਦਾ ਮੈਂ ਉਨਾ ਕੁ ਕਰੀ ਜਾਂਦਾ।
ਹਾਂ ਹਾਂ
ਮੈਂ ਮੇਰੇ ਲਈ ਤਾਂ ਆਹੀ ਦਰਵਾਜ਼ਾ ਗਾ, ਠੀਕ ਹੈ।
ਹਾਂ।
ਦੂਜੀ ਗੱਲ, ਤੂੰ ਜਿਹੜੀ ਆ ਗੱਲ ਘਟੀ ਵੀ ਸੀ ਤੀਜੇ ਦਿਨ ਕਹਿ ਦੇਣਾ ਨਾ ਦਰਵਾਜ਼ਾ ਹੈਗਾ, ਦਰਵਾਜ਼ਾ ਹੈਗਾ, ਆ ਤੂੰ ਖੜ ਜਾ ਸਾਲ ਖੰਡ ਖੜ, ਆ ਢਾਇਆ ਹੀ ਲੈ ਤੇਰਾ ਦਰਵਾਜ਼ਾ। ਉਹ ਕਿੰਨਾ ਕੁ ਟਾਈਮ ਰੱਖ ਲੇਗਾ ਤੂੰ ਦੱਸੀ? ਤੂੰ ਕੱਲਾ ਦਰਵਾਜ਼ੇ ਨੂੰ ਤਾਂ ਉਹ ਕਰੀ ਜਾ। ਦਰਵਾਜ਼ਾ, ਗੱਲ ਸੁਣ ਇੱਕ ਮਿੰਟ, ਇੱਕ ਮਿੰਟ, ਪਹਿਲਾਂ ਗੱਲ ਸੁਣ, ਗੱਲ ਸੁਣ ਮੇਰੀ ਗੱਲ ਸੁਣ।
ਯਾਰ ਮੈਂ ਮੈਂ ਖੇਤ ਕਨੇਰ ਲਾਏ। ਹਾਂ
ਦਰਵਾਜ਼ਾ ਤੁਹਾਡਾ ਜਿੰਨਾ ਟਾਈਮ ਬੁੜਾ ਬੈਠਾ ਹੈ ਨਾ, ਉਨਾ ਟਾਈਮ ਦਰਵਾਜ਼ਾ ਹੈਗਾ।
ਹਾਂ
ਜਿੱਦੇ ਤੁਹਾਡਾ ਬੁੜਾ ਚੱਲ ਗਿਆ, ਹੋ ਗਿਆ ਸਵਰਗਵਾਸ, ਚਾਰ ਮੋਢਿਆਂ ਦੇ ਵਗ ਗਿਆ, ਉਹਦੇ ਤੂੰ ਦਰਵਾਜ਼ਾ ਦੇਖੀ ਢਾਉਂਦਾ।
ਹਾਂ।
ਦੱਸ, ਜੇ ਨਹੀਂ ਢਾਉਂਦਾ ਤਾਂ ਦੱਸ, ਬੋਲ ਕਿੰਨੇ। ਤੂੰ ਬੁੜੇ ਨਾਲ ਤਾਂ ਨਿੱਤ ਲੜਦਾ ਵੀ ਦਰਵਾਜ਼ਾ ਢਾਹ ਦੇ, ਦਰਵਾਜ਼ਾ ਢਾਹ ਦੇ, ਕੋਠੀ ਦੀ ਸੋਹ ਗਾਲੀ ਜਾਂਦਾ।
ਤੂੰ ਤੂੰ ਕਨੇ ਕਨੇਰ ਲਾਏ ਆ ਮੈਂ, ਕਨੇਰਾਂ ਦੇ ਵਿੱਚ ਕਿੰਨੇ ਤਿੱਤਰ ਆਉਂਦੇ ਆ, ਕਿੰਨੀਆਂ ਚਿੜੀਆਂ ਆਉਂਦੀਆਂ ਨੇ।
ਹਾਂ, ਵਧੀਆ ਕਨੇਰ ਫੁੱਲ ਆਉਂਦਾ ਤੇ ਰਸ ਵਾਲੇ ਪੰਛੀ ਆਉਣਗੇ, ਉਹ ਚੰਗੀ ਗੱਲ ਆ। ਜਿਹੜੀ ਗੱਲ ਮੈਂ ਕਹਿਣਾ, ਮੈਂ ਕਦੋਂ ਕਿਹੜਾ ਮਾੜੀ ਆ ਯਾਰ। ਦਰਖਤ ਵੀ ਜ਼ਰੂਰੀ ਨੇ, ਪਰ ਇਹਨਾਂ ਵਾਸਤੇ ਇਹਨਾਂ ਦੇ ਜਿਹੜੇ ਪਸੰਦੀਦਾ ਰੁੱਖ ਰੁੱਖ ਨੇ ਉਹ ਲਾ। ਤੂੰ ਤਾਂ ਆਪਦੀ ਸ਼ੋਅ ਨੂੰ ਲਾਏ ਵੇ ਨੇ। ਕਨੇਰ ਵੀ ਹੈ ਨਾ, ਤੂੰ ਸ਼ੋਅ ਨੂੰ ਲਾਇਆ। ਜੇ ਕਿਤੇ ਕਨੇਰ ਤੇ ਤੈਨੂੰ ਐ ਪਤਾ ਹੁੰਦਾ ਵੀ ਪੰਛੀ ਹੁੰਦੇ, ਤੂੰ ਤਾਂ ਕਨੇਰ ਵੀ ਨਾ ਲਾਉਂਦਾ।
ਯਾਰ ਮੈਨੂੰ ਐ ਦੱਸ, ਦੇਖ ਬਹਿਸ ਤਾਂ ਆਪਾਂ ਕਰਦੇ ਨਹੀਂ, ਆਹ ਲੱਕੜ ਤੂੰ ਖਰਾਬ ਕੀਤੀ ਐ, ਇੰਨੀ ਇੰਨੀ ਲੱਕੜ ਖਰਾਬ ਕਰਤੀ।
ਹਾਂ ਹਾਂ ਹਾਂ
ਤੇ ਲੱਕੜ ਅਸੀਂ ਦੇਖ ਲਾ, ਉਹ ਜਿਵੇਂ ਉਹ ਲੱਕੜ ਇੰਨੀ ਖਰਾਬ ਕਰਤੀ, ਤੂੰ ਕਿਉਂ ਕੀਤੀ ਖਰਾਬ?
ਹਾਂ। ਪਹਿਲਾਂ ਮੈਂ ਇੱਕ ਮਿੰਟ, ਮੈਂ ਤੇਰੇ ਸਵਾਲ ਚੋਂ ਤੈਨੂੰ ਸਵਾਲ ਕਰ ਦਾਂਗਾ। ਤੂੰ ਮੈਨੂੰ ਐ ਦੱਸ, ਤੂੰ ਕੋਠੀ ਪਾਈ ਆ ਹੈਂ, ਤੂੰ ਉੱਥੇ ਜਿਹੜੇ ਆ ਪੱਲੇ ਲਾਏ ਨੇ, ਜੋੜੀਆਂ ਲਾਏ ਨੇ, ਕਾਹਦੀ ਲੱਕੜ ਲਾਈ ਆ ਉਹ?
ਹਾਂ ਹਾਂ। ਲੱਕੜੋਂ ਤਾਂ ਉਹ ਲਾਈ ਆ, ਕੀ ਕਹਿੰਦੇ ਹੁੰਦੇ ਆ, ਕੁਛ ਕੁ ਬਰਮਾ ਡੇਕ ਲਾਈ ਹੈ, ਕੁਛ ਚਾਂਪ ਲਾਈ ਹੈ।
ਉਹ ਉਹ ਕੀ ਦੱਸ? ਹਾਂ,
ਹਾਂ,
ਦੇਖ ਲੈ, ਹਲੇ ਵੀ ਸੋਚ ਲਾ।
ਚੱਲ ਲਾਤੀ ਫਿਰ, ਉਹ ਕਿਹੜਾ ਚਿੜੀਆਂ ਤੋਂ ਲੈ ਕੇ ਲਾਈ ਆ, ਆਪਦੀ ਲਾਈ ਆ।
ਮਰੀ ਜਾਂਦੇ ਬਰਮਾ ਡੇਕ ਲਾਈ ਨਾ, ਚਾਂਪ ਲਾਈ ਆ ਤੁਸੀਂ। ਭਾਵੇਂ ਐਡੀਆਂ ਐਡੀਆਂ ਟਾਹਲੀਆਂ ਸੀਗੀਆਂ, ਏਡੇ ਏਡੇ ਜੁੱਸੇ ਵਾਲੀਆਂ ਸਾਰੀਆਂ ਟਾਹਲੀਆਂ ਤੁਸੀਂ ਜੋੜੀਆਂ 'ਚ ਖਾ ਗਏ ਹੈਂ।
ਹਾਂ
ਇਹ ਜਿਹੜੇ ਆਹ ਆਲ੍ਹਣੇ ਬਣੇ ਨੇ ਹਨਾ, ਇਹ ਬਰਮਾ ਡੇਕਦੇ ਨੇਗੇ।
ਹਾਂ।
ਇਹ ਤੇਰੇ ਵਰਗੇ ਵਿਦਵਾਨ ਹਨਾ ਇਹਨੂੰ ਖ- ਆਪਦੇ ਬਿਜ਼ਨਸ ਵਾਸਤੇ ਲਾਉਂਦੇ ਨੇਗੇ, ਆਪਦੇ ਵੀ ਇਹ ਤੋਂ ਪੈਸੇ ਕਮਾਉਂਦੇ ਨੇਗੇ। ਇਹ ਕੋਈ ਆਪਣਾ ਵਿਰਾਸਤੀ ਦਰਖਤ ਨਹੀਂ ਹੈਗਾ।
ਜੇ ਵਿਰਾਸਤੀ ਦਰਖਤ ਨਹੀਂ ਤਾਂ ਵੱਢਣਾ
ਵੱਢਣਾ ਫਿਰ ਤੁਸੀਂ ਨਹੀਂ ਲਾਉਂਦੇ, ਤੂੰ ਨਹੀਂ ਲਾਈ ਬਿਠਾ ਆਪਦੇ ਖੇਤ ਚ ਪਾਪੂਲਰ। ਉਹ ਉਹ ਕੀ ਆ?
ਉਹ ਉਹ ਤਾਂ ਯਾਰ ਅਸੀਂ ਇਨਸਾਨ ਹੁੰਨੇ ਆ, ਅਸੀਂ ਲਾ ਸਕਦੇ ਹਾਂ।
ਟੱਟੂ ਇਨਸਾਨ ਹੁੰਦੇ ਲਾ ਸਕਦੇ ਹੋ, ਨਾਲ ਕੁਝ ਹੋਰ ਕਰ ਸਕਦੇ ਹੋਗੇ, ਇਹਨਾਂ ਵਾਸਤੇ ਨਹੀਂ ਕਰ ਸਕਦੇ।
ਅਜੇ
ਇਹ ਇਹ ਕੋਈ ਗੱਲ ਸੁਣ, ਇਹ ਕੋਈ ਵਿਰਾਸਤੀ ਦਰਖਤ ਨਹੀਂ ਹੈਗਾ, ਇਹ ਬਿਜ਼ਨਸ ਤੌਰ ਤੇ ਵਰਤਿਆ ਜਾਂਦਾ। ਬਿਜ਼ਨਸ ਤੌਰ ਤੇ ਬਥੇਰੇ ਲੋਕ ਇਹਦੀ ਖੇਤੀ ਕਰਦੇ ਨੇ, ਠੀਕ ਹੈ। ਹਰ ਪੰਜੀ ਪੰਜੀ ਸੱਤੀ ਸਾਲ ਬਾਅਦ ਇਹਨੂੰ ਕੱਟ ਕੇ ਵੱਢ ਕੇ ਆਪਦੀ ਉਹ ਲੋੜਾਂ ਪੂਰਤੀਆਂ ਕਰਦੇ ਨੇਗੇ, ਵੇਚ ਦਿੰਦੇ ਨੇਗੇ, ਠੀਕ ਹੈ। ਉਹਦੀਆਂ ਫੱਟੀਆਂ ਬਣਦੀਆਂ ਨੇ, ਫਰਨੀਚਰ ਬਣਦਾ ਗਾ। ਇਹ ਫੱਟੀਆਂ ਤੋਂ ਆਲ੍ਹਣੇ ਤਿਆਰ ਕੀਤੇ ਪਏ ਨੇਗੇ। ਇਹ ਕੋਈ ਵਿਰਾਸਤੀ ਦਰਖਤ ਤੋਂ ਨਹੀਂ ਹੈਗੇ ਕੀਤੇ ਪਏ।
ਜੇ ਇਹ ਸੰਘਰਸ਼ ਜਿਹੜੇ ਇਹ ਲਾ ਰਹੇ ਹੋ ਤੁਸੀਂ, ਇਹ ਫੈਸ਼ਨ ਕਰਕੇ ਲਾ ਰਹੇ ਹੋ, ਫੈਸ਼ਨ ਹੈ
ਯਾਰ ਫੈਸ਼ਨ ਦਾ ਫੈਸ਼ਨ ਸਿਆ। ਇਹ ਇਹਨਾਂ ਨੇ ਸੰਘਰਸ਼ ਕਰਦੇ ਕਰਦੇ, ਠੀਕ ਹੈ, ਇਹਨਾਂ ਨੇ ਆਪਦੀ ਹੋਂਦ ਗਮਾ ਲਈ। ਇਹਨਾਂ ਦੀਆਂ ਕਿੰਨੀਆਂ ਪ੍ਰਜਾਤੀਆਂ ਖਤਮ ਹੋ ਗਈਆਂ।
ਆ ਆ ਹੁਣ ਤੋਂ ਆਪਦੇ ਆਪ ਨੂੰ ਵੱਡਾ ਕਹਾਉਣ ਲਈ ਲਾਏ ਹੋਏ ਆ। ਇਹ ਇੱਕ ਤੁਸੀਂ ਉਹ ਮਿਥਿਆ ਹੋਇਆ ਵੀ ਆਹ ਆਪਾਂ ਲਾ ਦੋ ਵੀ ਚੜ੍ਹਾਈ ਹੋ ਜੂ ਤੁਹਾਡੀ।
ਯਾਰ ਚੜ੍ਹਾਈ ਹੋਵੇ ਨਾ ਹੋਵੇ, ਇਹ ਹੋ ਜਾਣਗੀਆਂ। ਮੈਂ ਤਾਂ ਇਹਦੇ ਵਾਸਤੇ ਲਾਇਆ ਵੀ ਮੈਨੂੰ ਚੜ੍ਹਾਈ ਚੜੂਈ ਤੱਕ ਤਾਂ ਕੋਈ ਮਤਲਬ ਹੀ ਨਹੀਂ ਯਾਰ।
ਤੁਸੀਂ ਆ ਤੇ ਤੁਸੀਂ ਆ ਵੀਡੀਓ ਜੀ ਪਾ ਦੇਣਾ ਵੀ ਵੀਡੀਓ ਜੀ ਪਾ ਦਿੰਦੇ ਹੋ ਥੋੜੇ ਦਿਨਾਂ ਬਾਅਦ ਚਿੜੀਆਂ ਦੀ, ਤੇ ਵੀ ਤੁਹਾਨੂੰ ਬਾਹਰੋਂ ਪੈਸੇ ਆ ਜਾਣਗੇ।
ਤੂੰ ਯਾਰ ਮੈਨੂੰ ਐ ਦੱਸ, ਚਿੜੀਆਂ ਦਿਖਾ ਕਿੱਥੇ ਹੈਗੀਆਂ। ਹਾਂ ਹਾਂ
ਤੇ
ਯਾਰ ਕੁਛ ਮਰਜ਼ੀ ਕਹਿ ਲਾ, ਚਿੜੀਆਂ ਵੀ ਵੀਡੀਓ ਵੀ ਉਹੀ ਪਾਊ ਜਿਹਦੇ ਘਰੇ ਚਿੜੀਆਂ ਹੋਣਗੀਆਂ। ਤੇਰੇ ਘਰੇ ਹੈਗੀ ਆ ਚਿੜੀ? ਦੇਖੀ ਆ ਕਦੇ?
ਅਸੀਂ ਬਿੱਠਾਂ ਦਾ ਘਰ ਕੀ ਕਰਾਉਣਾ,
ਆ ਬਿੱਠਾਂ ਬਿੱਠਾ ਤੂੰ ਲਾਦਾ ਬਿੱਠਾਂ ਦਾ। ਤੁਸੀਂ ਇਹਨਾਂ ਬਾਰੇ ਛੱਡਿਆ ਕੀ ਆ? ਮੁੜ ਕੇ ਤੁਸੀਂ ਬਿਲਕਦੇ ਰਹਿੰਦੇ ਹੋਗੇ, ਹਾਏ ਆਕਸੀਜਨ ਮੁੱਕ ਗਈ, ਹਾਏ ਫਲਾਨੇ ਡਾਕਟਰ ਦੇ ਜਾਣਾ, ਧੌਂਕੇ ਦੇ ਭਾਵੇਂ ਦੋ ਟੈਕਾਂ ਦੇ ਮਰੀਜ਼ ਹੋ ਗਏ, ਕੈਂਸਰਾਂ ਦੇ ਮਰੀਜ਼ ਹੋ ਗਏ, ਕਿੱਡੀਆਂ ਕਿੱਡੀਆਂ ਨਾਮੁਰਾਦ ਤੁਸੀਂ ਬਿਮਾਰੀਆਂ ਲਵਾਈ ਬੈਠੇ ਹੋਗੇ। ਉਹ ਸਿਰਫ ਇੰਨਾ ਕਰਕੇ ਆ, ਜੇ ਇਹ ਹੁੰਦੀਆਂ ਹਨਾ ਆਹ ਫਸਲਾਂ ਤੇ ਤੁਹਾਨੂੰ ਸਪਰੇਅ ਕਰਨ ਦੀ ਲੋੜ ਨਹੀਂ ਸੀ। ਕਿੰਨੀਆਂ ਜਿਹੜੀਆਂ ਆਪਣੀਆਂ ਸੁੰਡੀਆਂ ਹੁੰਦੀਆਂ ਨੇ, ਕੀਟ ਜਿਨ੍ਹਾਂ ਨੂੰ ਤੁਸੀਂ ਮਾਰਦੇ ਹੋ ਸਪਰੇਹਾਂ ਛਿੜਕ ਛਿੜਕ ਕੇ, ਉਹਨਾਂ ਨੂੰ ਚੱਕਦੀਆਂ, ਉਹਨਾਂ ਨੂੰ ਖਾਂਦੀਆਂ ਨੇ।
ਇਹ ਆਪਣੇ ਆਪ ਵੱਧ ਜਾਂਦੀਆਂ।
ਆਪਣੇ ਆਪ ਕਿਉਂ ਕਿੱਥੇ ਵਧ ਗਈਆਂ ਦੱਸੀ ਮੈਨੂੰ? ਵਧਦੀਆਂ ਤਾਂ ਤਾਂ ਜੇ ਇਹਨਾਂ ਦਾ ਕੁਝ ਛੱਡਿਆ ਹੁੰਦਾ। ਤੁਸੀਂ ਤੁਸੀਂ ਜ਼ਮੀਨਾਂ ਛਾਨਵੀਆਂ ਛੱਡਦੇ ਹੁੰਦੇ ਸੀ ਪਹਿਲਾਂ, ਠੀਕ ਆ, ਫਸਲ ਲੈ ਕੇ ਜ਼ਮੀਨਾਂ ਛਾਨਵੀਆਂ ਛੱਡੀਆਂ ਜਾਂਦੀਆਂ ਸੀ। ਇਹ ਆਪਦਾ ਚੋਗਾ ਵਗੈਰਾ ਉੱਥੋਂ ਲਈ ਜਾਂਦੀਆਂ ਸੀ, ਚੋਗਾ ਉਹਨਾਂ ਦਾ ਉਹ ਨਹੀਂ ਛੱਡਿਆ, ਠੀਕ ਹੈ। ਸਰ ਬਾਲੇ ਸਰਕੜੇ ਦੀਆਂ ਸੱਤਾਂ ਉਹ ਨਹੀਂ ਛੱਡੀਆਂ, ਸਰਕੰਡੇ ਹੁੰਦੇ ਸੀ ਉਹ ਨਹੀਂ ਛੱਡੇ, ਮਲੇ ਬੇਰੀਆਂ ਤੁਸੀਂ ਉਹ ਨਹੀਂ ਛੱਡੇ, ਇਹਨਾਂ ਦੇ ਪਸੰਦੀਦਾ ਰੁੱਖ ਟਿੱਬੇ ਮਲੇ ਲਾਏ ਵੇ ਨੇ, ਲਾਉਣੇ ਹੈਗੇ।
ਤੇ ਮਲੇ ਲਾ ਦੋ, ਮਲੇ ਲਾ ਦੋ।
ਤੂੰ ਦੱਸ ਕਿੰਨੇ ਕੁ ਲਾ ਲਏ?
ਆਪਾਂ ਤਾਂ ਯਾਰ ਮਲਿਆਂ ਨੂੰ ਪਸੰਦ ਹੀ ਨਹੀਂ ਕਰਦੇ, ਆਪਾਂ ਤਾਂ ਪਾਮ ਲਾਉਣੇ ਆ। ਗੱਲ ਤਾਂ ਇਹ ਆ ਵੀ ਇਹਨਾਂ ਲੱਕੜਾਂ ਵੱਢਣ ਨਾਲੋਂ ਤਾਂ ਚੰਗਾ
ਮਾਮ ਲਾਉਣੇ ਨਾ। ਗੱਲ ਸੁਣ, ਜਿੱਦੇ ਮੁੱਕ ਗਏ, ਜਿੱਦੇ ਚਾਰ ਮੋਢਿਆਂ ਤੇ ਲੈ ਕੇ ਗਏ, ਉਹਦੇ ਤੈਨੂੰ ਪਾਮ ਨਾਲ ਮਚਾ ਦੇਣਗੇ। ਲੱਗ ਜਾਣਾ ਬੋਲਣਾ। ਵਿਰਾਸਤੀ ਦਰੱਖੀ ਜਿਹੜੇ ਵੱਡੇ ਦਰਖਤ ਆ ਨਾ, ਉਹੀ ਕੰਮ ਆਉਂਦੇ ਨੇਗੇ ਆਕਸੀਜਨ ਵਾਸਤੇ। ਪਿੱਪਲ, ਬੋਹੜ, ਵੱਡੇ ਦਰਖਤ ਲਾ ਲਓ। ਨਿੰਮ, ਨਿੰਮ ਕਿੱਦਾਂ ਐਂਟੀਬਾਇਓਟਿਕ ਦਰਖਤ ਹੈਗਾ, ਕਿੰਨੀਆਂ ਬਿਮਾਰੀਆਂ ਦੂਰ ਕਰਦਾ। ਲੈ ਹੈਗਾ ਤੇਰੇ ਘਰ ਦੇ ਵਿੱਚ?
ਅਸੀਂ ਯਾਰ ਪੱਤਿਆਂ ਦਾ ਘਰ ਤੋਂ ਕੀ ਕਰਾਉਣਾ।
ਪੱਤਿਆਂ ਦੇ ਘਰ ਤੋਂ ਕੀ ਕਰਾਉਣਾਗਾ? ਜਿੰਨਾ ਗੰਦ ਤੁਸੀਂ ਮਨੁੱਖ ਨੇ ਪਾਇਆ, ਕਿਸੇ ਨੇ ਗੰਦ ਹੀ ਨਹੀਂ ਪਾਇਆ। ਸਾਰੀ ਇੰਨੀ ਸੋਹਣੀ ਕੁਦਰਤ ਹੁੰਦੀ ਸੀਗੀ ਸਾਰੀ ਦਾ ਤੁਸੀਂ ਸੱਤਿਆਨਾਸ਼ ਕਰਤਾ ਤੁਸੀਂ ਆਪਦੀਆਂ ਲੋੜਾਂ ਨੂੰ ਪੂਰੀਆਂ ਕਰਦੇ ਕਰਦੇ।
ਆਹ ਦੇਖ ਲਾ, ਇਹ ਇਹ ਪਹਿਲਾਂ ਇੰਨੀਆਂ ਡਰਦੀਆਂ ਹੁੰਦੀਆਂ ਸੀ, ਕੋਲੇ ਨਹੀਂ ਸੀ ਆਉਂਦੀਆਂ, ਆਹ ਹੁਣ ਉੱਡ ਨਹੀਂ ਰਹੀਆਂ।
ਹਾਂ,
ਇਹ ਆਲਸੀ ਬਣ ਗਈਆਂ ਤਾਂ ਕਰਕੇ ਉੱਡ ਨਹੀਂ ਰਹੀਆਂ। ਇੱਥੇ ਰੌਲਾ ਪਾਈ ਜਾਂਦੇ ਆ।
ਆਲਸੀ ਨਹੀਂ ਬਣੀਆਂ ਚਿੜੀਆਂ। ਚਿੜੀਆਂ ਸਭ ਤੋਂ ਨੇੜੇ ਮੰਨਦੀਆਂ ਸੀ ਮਨੁੱਖ ਨੂੰ, ਤੇ ਤੁਸੀਂ ਸਭ ਤੋਂ ਵੱਡੇ ਦੁਸ਼ਮਣ ਬਣ ਗਏ ਇਹਦੇ ਨੇੜੇ। ਵਿਸ਼ਵਾਸ ਬਣਿਆ ਪਿਆ ਇਹਨਾਂ ਦਾ ਤਾਂ ਨਾ ਤੁਸੀਂ। ਅੱਛਾ ਯਾਰ ਗੱਲ ਸੁਣ, ਤੁਸੀਂ ਉਹੀ ਪਾਲਣਾ ਜਾਣਦੇ ਹੋ, ਇਹ ਤੋਂ ਮੈਨੂੰ ਕੋਈ ਕਮਾਈ ਹੈਗੀ ਦੱਸੀ? ਤੇ ਤੁਸੀਂ ਤੁਸੀਂ ਪਸ਼ੂ ਪਾਲੀ ਬੈਠੇ ਹੋ, ਨਸਲਾਂ ਦੇ ਕੁੱਤੇ ਪਾਲੀ ਬੈਠੇ ਹੋ, ਘੋੜੇ ਪਾਲੀ ਬੈਠੇ ਹੋ, ਜਿਨ੍ਹਾਂ ਤੁਸੀਂ ਕਮਾਈ ਦਾ ਸਾਧਨ ਬਣਾਈ ਬੈਠੇ ਹੋਗੇ।
ਕਮਾਈ ਆ ਤਾਂ ਹੀ ਕਰਦਾ। ਉਹ ਤਾਂ ਕਮਾਈ ਦਾ ਸਾਧਨ, ਇਹਨਾਂ ਤੋਂ ਕੀ ਕਮਾਈ ਹੈ?
ਹਾਂ ਫੇਰ ਫੇਰ ਮੈਂ ਤਾਂ ਕਮਾਈ ਵੀ ਨਹੀਂ ਕਰਦਾ, ਮੈਂ ਤਾਂ ਇੱਕ ਇਹਨਾਂ ਦੀ ਹੋਂਦ ਬਚਾ ਰਿਹਾਗਾ ਵੀ ਬਾਜੇ ਜਿੰਨੇ ਜਿੰਨੀਆਂ ਇਹ ਜਿੰਨੀਆਂ ਇਹ ਹੋਣਗੀਆਂ ਯਾਰ।
ਫਰੀ ਕੋਈ ਵੀ ਬੰਦਾ ਕੋਈ ਵੀ ਬੰਦਾ ਫਰੀ ਫਰੀ ਕਰ ਦੂ ਕੰਮ? ਫਰੀ ਕੌਣ ਕਰਦਾ ਅੱਜ ਕੱਲ੍ਹ?
ਯਾਰ ਮੈਂ ਕਰਦਾ ਮੈਂ ਕਰਦਾ ਮੈਂ ਕਿਸੇ ਤੋਂ ਮੈਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ, ਠੀਕ ਆ?
ਤੈਨੂੰ ਪੈਸੇ ਆਉਂਦੇ ਹੋਣਗੇ,
ਨਾ ਮੈਨੂੰ ਤੁਹਾਡੇ ਸਰਟੀਫਿਕੇਟ ਦੀ ਲੋੜ ਆ, ਠੀਕ ਹੈ?
ਤੈਨੂੰ ਪੈਸੇ ਆਉਂਦੇ,
ਜਿਹੜੇ ਮੇਰੇ ਨੂੰ ਜਾਣਦੇ ਨੇ, ਜਿਹੜੇ ਮੇਰੇ ਨਾਲ ਜੁੜੇ ਯਾਰ, ਉਹਨਾਂ ਨੂੰ ਪਤਾ ਮੈਨੂੰ ਕਿੱਥੋਂ ਪੈਸਾ ਆਉਂਦਾ, ਕਿੱਥੋਂ ਨਹੀਂ ਆਉਂਦਾ, ਠੀਕ ਹੈ?
ਤੈਨੂੰ ਪੈਸੇ।
ਮੈਨੂੰ ਤੈਨੂੰ ਦੱਸਣ ਦੀ ਲੋੜ ਨਹੀਂ, ਤੇਰੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਠੀਕ ਹੈ? ਬਸ ਮੈਂ ਆਪਦੇ ਕੰਮ ਤੇ ਲੱਗਿਆ ਹੋਇਆਗਾ, ਮੈਂ ਲੱਗਿਆ ਰਹੂੰਗਾ। ਤੇਰੇ ਵਰਗਾ ਉਨੱਤੀ ਸੌ ਆਉਂਦਾਗਾ, ਬਦਵਾਨੀ ਘੋਟ ਕੇ ਤੁਰ ਜਾਂਦਾਗਾ, ਪਰ ਜਦੋਂ ਤੁਹਾਨੂੰ ਪਤਾ ਉਦੋਂ ਲੱਗਦਾ।
ਬਦਵਾਨੀ ਵੀ ਉਹੀ ਘੁੱਟ ਜਿਹਨੂੰ ਅਸੀਂ ਆਲੋਚਕ ਹੁੰਨੇ ਆ, ਆਲੋਚਨਾ ਕਰਦੇ ਆ। ਆਲੋਚਨਾ ਬਦਮਾਨੀ ਨਹੀਂ ਹੁੰਦੀ, ਤਰਕ ਨਾਲ ਤਾਂ ਹੈਗੀ ਇਹ।
ਢੰਗ ਨਾਲ ਕਰੋ, ਤਰਕ ਨਾਲ ਕਰੋ। ਫਿਰ ਆ ਮੁੜ ਕੇ ਤੂੰ ਫਿਰ ਕਹੇ ਭਾਲਦਾ ਉਹਨਾਂ ਗੱਲਾਂ ਤੇ ਖੜਿਆ ਕਰਕੇ ਫਿਰ ਪੂਰੀ ਗੱਲ ਸੁਣਿਆ ਕਰ।
ਲੈ ਹੁਣ ਤੂੰ ਤਾਂ ਹੁਣ ਤੂੰ ਤਾਂ ਗਲ ਪੈਣਾ ਯਾਰ,
ਗੱਲ ਬੰਨਾ ਤੂੰ ਤਾਂ ਇਹ ਤਤਲਾਉਂਦਾ ਇਹ ਕਿ ਗੱਲ ਕਰ ਤਰਕ ਨਾਲ, ਤਤਲਾਉਣ ਵਾਲੀ ਗੱਲ ਨਹੀਂ। ਮੇਰੀ ਗੱਲ ਸੁਣ, ਫੇਰ ਮੈਂ ਤੈਨੂੰ ਗੱਲ ਇੱਕ ਦਿਨ ਪਹਿਲਾਂ ਵੀ ਸੁਣਾਈ ਸੀ ਇਹ ਚੀਜ਼ ਵਾਲੀ। ਤੁਹਾਡੇ ਨਾਲ ਜਿੱਦੇ ਉਹ ਕੁੱਤੇ ਖਾਣੀ ਹੋਈ ਹੈ ਨਾ, ਤੁਸੀਂ ਉਦੇ ਕਹੋਗੇ ਵੀ ਹਾਂ ਯਾਰ ਜੇ ਆਪਾਂ ਇਹ ਚੀਜ਼ ਕਰ ਲੈਂਦੇ ਆਪਾਂ ਵਧੀਆ ਰਹਿੰਦੇ, ਬਚ ਜਾਂਦੇ। ਤੁਹਾਡੇ ਨਾਲ ਤਾਂ ਯਾਰ ਹੋਣੀ ਬੁਰੀ ਚਾਹੀਦੀ ਹੈਗੀ। ਤੁਹਾਨੂੰ ਤਾਂ ਮੈਂ ਤਾਂ ਇੱਕ ਗੱਲ ਕਹਿਣਾ, ਮੈਂ ਤੁਸੀਂ ਨਹੀਂ ਮੂਰਖ ਹੈਗੇ, ਮੈਂ ਮੂਰਖ ਆ ਜਿਹੜਾ ਤੁਹਾਡੇ ਨਾਲ ਜਿਹਦਾ ਕਰਦਾਗਾ। ਤੁਸੀਂ ਚੱਕ ਕੇ ਸੜਿਆ ਜਾ ਫੋਨ ਫਿਰ ਇੱਕ ਕੰਨੀ ਹੋ ਜਾਣੇ ਹੋਗੇ।
ਕਿਉਂ ਸੜਿਆ ਕੀ ਤੈਥੋਂ ਲਿਆ?
ਤੁਹਾਡੇ ਮੈਂ ਤੁਹਾਨੂੰ ਇੰਨੀ ਗੱਲ ਦੱਸਤੀ, ਤੁਹਾਡਾ ਕਦੇ ਮੈਂ ਇੰਜਣ ਬਾਹਲਾ ਬੜਾ ਕਰੂੰ ਬਦਮਾਨੇ ਜਦੋਂ ਤੁਸੀਂ ਲੱਗ ਜਾਣੇ ਹੋ ਬੋਲਣਾ ਐਵੇਂ। ਕੀਤਾ ਕੀ ਹੈ ਤੁਸੀਂ ਦੱਸਿਆ?
ਤੁਹਾਡੇ ਨਾਲ ਤਾਂ ਚੁੱਪ ਹੀ ਭਲੀ ਆ ਯਾਰ, ਫਿਰ ਗਲ ਪੈਨੇ ਹੋ।
ਆ ਚੁੱਪ ਭਲੀ, ਗੱਲ ਪੈਂਦੇ ਪੈਂਦੇ ਆ ਗੱਲ। ਤੁਹਾਡੇ ਵਾਂਗੂ ਚੀਜ਼ਾਂ ਤੋਂ ਕਮਾਈਆਂ ਦੇ ਸਾਧਨ ਥੋੜੀ ਬਣਾਇਆਗੇ ਅਸੀਂ, ਆਪਦੇ ਇਹਨਾਂ ਦੀ ਹੋਂਦ ਬਚਾਉਣ ਦੇ ਲਈ ਲੱਗਿਆਂਗੇ, ਆਪਦੇ ਆਪ ਨੂੰ ਬਚਾਉਣ ਦੇ ਲਈ ਲੱਗੇ ਪਏਗੇ।
ਹੁਣ ਦਾ ਆਪੀ ਆਪੀ ਬਚ ਜੂਗੀ ਤੁਹਾਨੂੰ, ਹੋਰ ਨਹੀਂ ਇੱਥੇ ਬਚਾਉਣ ਤੇ ਲੱਗੇ,
ਤੁਸੀਂ ਬਚਣ ਦਿੰਦੇ ਹੋਗੇ? ਦਿੰਦੇ ਹੋ ਤੁਸੀਂ ਬਚਣ? ਛੱਡਿਆ ਕੀ ਹੈ ਤੁਸੀਂ ਇਹਨਾਂ ਵਾਸਤੇ?
ਹੋਰ ਨਹੀਂ ਲੱਗੇ।
ਲੱਗ ਜਾਣੇ ਹੋ ਬੋਲਣਾ। ਕੀ ਛੱਡਿਆ ਦੱਸੀ?
ਕੋਈ ਗੱਲ ਨਹੀਂ, ਹੁਣ ਗਲ ਪੈਨੇ, ਸਾਡੇ ਤਾਂ ਚੁੱਪ ਹੀ ਭਲੀ ਆ, ਅਸੀਂ ਕੀ ਕਹਿ ਸਕਦੇ ਹਾਂ।
ਆ ਚੁੱਪ ਭਲੀ ਹੈਗੀ, ਚੁੱਪ ਭਲੀ ਹੈਗੀ, ਨਾਲੇ ਆ ਕੇ ਲੱਗ ਜਾਣਾ ਬੋਲਣਾ, ਕੋਈ ਪਤਾ ਨਹੀਂ ਬਾਤ ਨਹੀਂ, ਪਹਿਲਾਂ ਸਮਝ ਲਿਆ ਕਰੋ ਗੱਲ। ਆ ਦੱਸੀ ਮੈਂ ਇਹਨਾਂ ਨੂੰ ਚੱਕ ਕੇ ਬਿਠਾ ਦੇ ਇਹਦੇ ਵਿੱਚ
ਹੋਰ ਚੁੱਪ ਚੱਕ ਕੇ ਤਾਂ ਬਹਾਇਆ, ਹੋਰ ਕੀ ਕੀਤਾ?
ਕੇ ਬਿਠਾਇਆ, ਨਾਲੇ ਕੁਛ ਬਿਮਾਰ ਹੈਗਾ, ਮੈਂ ਕੀ ਕਰਤਾ ਇਹਦਾ ਆਪੇ ਠੀਕ ਹੋ।
ਇਹ ਇਹ ਤੂੰ ਆਲਸੀ ਬਣਾਤਾ, ਇਹ ਬੈਠਾ।
ਆਲਸੀ ਕੋਈ ਨਹੀਂ ਬਣਾਇਆ, ਇਹ ਬਿਮਾਰ ਆ ਵਿਚਾਰਾ, ਠੀਕ ਆ। ਆਹ ਦੇਖ ਲੈ ਇਹ ਇੱਥੇ ਬੈਠਾ, ਮੈਂ ਇਹਨੂੰ ਨਾ ਚੱਕ ਕੇ ਬਿਠਾ ਮੰਨਣਾ ਇਹਨੂੰ, ਮੈਂ ਕੁਛ ਦੇ ਮਾਪ ਦਾ ਕੁਦਰਤੀ ਤਰੀਕੇ ਨਾਲ ਇਹਦਾ ਜਿਹੜਾ ਪਰਿਵਾਰ ਹੈ, ਇਹਦਾ ਮਾਪੇ ਨੂੰ ਆਪੇ ਠੀਕ ਕਰੂਗਾ।
ਅੱਛਾ ਠੀਕ ਆ,
ਹਾਂ ਤੁਸੀਂ ਛੱਡਿਆ, ਇਹ ਤੁਹਾਡੇ ਕਰਕੇ ਬਿਮਾਰ ਆ, ਤੁਹਾਡੇ ਕਰਕੇ। ਜੇ ਚੰਗਾ ਚੰਗਾ ਕੁਝ ਖਾਣਾ ਪੀਣਾ ਹੁੰਦਾ ਹਨਾ ਇਹਨਾਂ ਨੂੰ, ਜੇ ਇਹਨਾਂ ਦੇ ਪਾਣੀ ਖਰਾਬ ਨਾ ਕੀਤੇ ਹੁੰਦੇ, ਇਹਨਾਂ ਦੀਆਂ ਖੁਰਾਕਾਂ ਖਰਾਬ ਨਾ ਕੀਤੀਆਂ ਹੁੰਦੀਆਂ, ਤਾਂ ਇਹ ਐ ਨਾ ਹੁੰਦਾ।
ਹੂੰ
ਇਹ ਅਸਲ ਦੇ ਵਿੱਚ ਜਿਵੇਂ ਮਨੁੱਖ ਆ ਹਨਾ, ਉਵੇਂ ਇਹ ਨੇ। ਮਨੁੱਖ ਇਹਨਾਂ ਬਿਨਾਂ ਮਨੁੱਖ ਨਹੀਂ ਸਾਰ ਸਕਦਾ, ਮਨੁੱਖ ਬਿਨਾਂ ਇਹ ਸਾਰ ਲੈਣਗੀਆਂ, ਠੀਕ ਹੈ?
ਠੀਕ।
ਇਹ ਚੀਜ਼ ਧਿਆਨ ਦੇ ਵਿੱਚ ਰੱਖ ਲਈ ਤੇ ਜਿੱਦੇ ਤੁਹਾਡੇ ਨਾਲ ਹੋਈ ਹੈ ਨਾ ਤੇ ਤੁਸੀਂ ਉਹਦੇ ਪਛਤਾਵਾ।
ਚੱਲ ਯਾਰ, ਤੇਰੇ ਨਾਲ ਤੇਰੇ ਨਾਲ ਤਾਂ ਆਪਾਂ ਤਾਂ ਮੱਥਾ ਨਹੀਂ ਮਾਰਦੇ ਯਾਰ।
ਹਲੇ ਵੀ ਤੁਹਾਡੇ ਕੋਲੇ ਸਮਾਂ ਵੇਲਾ
ਦੇਖ ਮੈਂ ਤਾਂ ਮੈਂ ਤਾਂ ਮੈਂ ਤਾਂ ਇਹ ਗੱਲ ਕਹਿਣਾ, ਹੁਣ ਮੈਂ ਤੇਰੇ ਤੇ ਰੋਕ ਤਾਂ ਲਾ ਨਹੀਂ ਸਕਦਾ।
ਕੋਈ ਨਹੀਂ, ਸਮਾਂ ਸਮਾਂ ਸਮਾਂ
ਮੈਂ ਤਾਂ ਇਹ ਕਹਿਣਾ ਵੀ ਚੱਲ ਠੀਕ ਆ, ਨਹੀਂ ਆਪਾਂ ਤੇਰਾ ਘਰ ਹੈ, ਮੈਂ ਰੋਕ ਨਹੀਂ ਲਾ ਸਕਦਾ, ਪਰ ਮੇਰਾ ਤਾਂ ਕੰਮ ਸਮਝਾਉਣਾ ਵੀ ਇਹਨੂੰ ਆਲਸੀ ਨਾ ਬਣਾ।
ਲਾ ਕੇ ਦੇਖ ਲੈ, ਰੋਕ ਰੋਕ ਨਹੀਂ ਲਾ ਸਕਦਾ ਨਾਲੇ ਕੁਝ ਹੋਰ।